ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਇੰਡੀਅਨ ਹਿਸਟਰੀ ਨਾਲ ਸੰਬੰਧਿਤ ਨਵੀਂ ਜਿਹੜੀ ਸੀਰੀਜ਼ ਸਟਾਰਟ ਕਰਨ ਜਾ ਰਹੇ ਹਾਂ, ਜਿਹਦਾ ਪਹਿਲਾ ਟੌਪਿਕ ਹੈਗਾ ਆਪਣਾ ਸਿੰਧ ਘਾਟੀ ਸੱਭਿਅਤਾ, ਜਿਹਨੂੰ ਆਪਾਂ ਹੜੱਪਾ ਸੱਭਿਅਤਾ ਵੀ ਕਹਿੰਦੇ ਹਾਂ, ਹੋਰ ਕਈ ਨਾਂ ਨੇ ਇਹਦੇ, ਬ੍ਰੌਂਜ਼ ਏਜ, ਕਾਂਸਾ ਯੁੱਗ ਵੀ ਕਹਿੰਦੇ ਹਾਂ। ਚਲੋ ਸ਼ੁਰੂਆਤ ਕਰਦੇ ਹਾਂ ਆਪਾਂ ਪਹਿਲੇ ਕੁਐਸਚਨ ਤੋਂ ਵੀ ਹੜੱਪਾ ਸੱਭਿਅਤਾ ਸੰਬੰਧਿਤ ਹੈ। ਤਾਂ ਹੜੱਪਾ ਸੱਭਿਅਤਾ ਕਾਹਦੇ ਨਾਲ ਸੰਬੰਧਿਤ ਆ ਜੀ? ਉਹ ਕਾਂਸਾ ਯੁੱਗ, ਜਿਹਨੂੰ ਆਪਾਂ ਬ੍ਰੌਂਜ਼ ਏਜ ਵੀ ਕਹਿੰਦੇ ਹਾਂ, ਕਿਉਂਕਿ ਲੋਹੇ ਬਾਰੇ ਪਤਾ ਨਹੀਂ ਸੀ ਇੱਥੇ, ਪੱਥਰ ਯੁੱਗ ਨਾਲ ਵੀ ਨਹੀਂ, ਕੋਈ ਨਹੀਂ, ਤਾਂ ਇਹਦੇ ਵਿੱਚੋਂ ਜਿਹੜਾ ਸਹੀ ਯੁੱਗ। ਦੂਸਰਾ ਹੈ ਮੋਹਨਜੋ-ਦੜੋ ਦੀ ਖੋਜ ਕਿਹਨੇ ਕੀਤੀ? ਸਿੰਧ ਘਾਟੀ ਸੱਭਿਅਤਾ ਦਾ ਜਿਹੜਾ ਪਹਿਲਾ ਨਗਰ ਖੋਜਿਆ ਸੀ ਉਹ ਹੜੱਪਾ ਸੀ, ਤੇ ਹੜੱਪਾ ਦੀ ਖੋਜ ਕੀਤੀ ਸੀ ਡੀ ਆਰ ਸਾਹਨੀ ਨੇ, ਦਇਆ ਰਾਮ ਸਾਹਨੀ ਨੇ। ਤੇ ਦੂਸਰਾ ਜਿਹੜਾ ਨਗਰ ਉੱਨੀ ਸੌ ਬਾਈ ਦੇ ਵਿੱਚ ਖੋਜਿਆ ਸੀ ਉਹ ਖੋਜਿਆ ਸੀ ਮੋਹਨਜੋਦੜੋ, ਤੇ ਮੋਹਨਜੋਦੜੋ ਦੀ ਖੋਜ ਕੀਤੀ ਸੀ ਆਰ ਡੀ ਬੈਨਰਜੀ ਨੇ। ਮੋਹਨਜੋਦੜੋ ਹੜੱਪਾ ਸੱਭਿਅਤਾ ਦਾ ਜਾਂ ਸਿੰਧ ਘਾਟੀ ਸੱਭਿਅਤਾ ਦਾ ਦੂਜਾ ਨਗਰ ਜਿਹੜਾ ਖੋਜਿਆ ਗਿਆ। ਆਰ ਡੀ ਬੈਨਰਜੀ, ਰਾਖਲਦਾਸ ਬੈਨਰਜੀ ਨੇ ਉੱਨੀ ਸੌ ਬਾਈ ਦੇ ਵਿੱਚ ਇਹ ਖੋਜ ਕੀਤੀ ਸੀ। ਮੋਹਨਜੋਦੜੋ ਅੱਜ ਕੱਲ੍ਹ ਪਾਕਿਸਤਾਨ 'ਚ ਆ, ਸਿੰਧ ਪ੍ਰਾਂਤ 'ਚ ਆ ਤੇ ਸਿੰਧ ਨਦੀ ਦੇ ਕਿਨਾਰੇ ਆ। ਜਿਹੜੀ ਜਿੰਨੀ ਵੀ ਇਹ ਸਿੰਧ ਘਾਟੀ ਸੱਭਿਅਤਾ, ਇਹ ਸਾਰੀ ਨਾ ਕਿਸੇ ਨਾ ਕਿਸੇ ਨਦੀ ਦੇ ਕਿਨਾਰੇ ਵਸੀ ਹੋਈ ਸੀਗੀ। ਹਰੇਕ ਸ਼ਹਿਰ ਜਿਹੜਾ ਉਹ ਕਿਸੇ ਨਾ ਕਿਸੇ ਨਦੀ ਦੇ ਕੰਢੇ ਸੀਗਾ, ਜਿਵੇਂ ਹੜੱਪਾ ਰਾਵੀ ਦੇ ਕੰਢੇ ਸੀ, ਮੋਹਨਜੋਦੜੋ ਸਿੰਧ ਨਦੀ ਦੇ ਕੰਢੇ ਸੀ। ਤੀਸਰਾ ਗਾ ਹੜੱਪਾ ਕਿੱਥੇ ਸਥਿਤ ਆ? ਜਿਹੜਾ ਹੜੱਪਾ ਸ਼ਹਿਰ ਆ ਸਿੰਧ ਘਾਟੀ ਦਾ ਸੀਗਾ, ਇਹ ਅੱਜ ਕੱਲ੍ਹ ਭਾਈ ਪਾਕਿਸਤਾਨ ਦੇ ਵਿੱਚ ਜਿਹੜਾ ਆਪਣਾ ਪੰਜਾਬ ਆ, ਜਿਹਨੂੰ ਆਪਾਂ ਪੱਛਮੀ ਪ੍ਰਾਂਤ ਵੀ ਕਹਿੰਦੇ, ਕਿਉਂਕਿ ਪੂਰਬੀ ਪੰਜਾਬ ਆਪਾਂ ਜਿੱਥੇ ਰਹਿੰਦੇ ਉਹ ਆ ਗਿਆ ਪੂਰਬ, ਚੜ੍ਹਦੇ ਵਾਲੇ ਪਾਸੇ ਉਹਨੂੰ ਆਪਾਂ ਛਿਪਦੇ ਵਾਲਾ ਪੰਜਾਬ ਕਹਿੰਦੇ ਹਾਂ। ਤਾਂ ਹੜੱਪਾ ਉੱਥੇ ਆ, ਤੇ ਹੜੱਪਾ ਦੀ ਖੋਜ ਆਪਾਂ ਦੇਖੀ ਆ ਵੀ ਭਾਈ ਕਿਹਨੇ ਕੀਤੀ ਸੀਗੀ, ਡੀ ਆਰ ਸਾਹਨੀ ਨੇ ਕੀਤੀ ਸੀਗੀ ਤੇ ਉੱਨੀ ਸੌ ਇੱਕੀ 'ਚ ਖੋਜ ਹੋਈ ਸੀਗੀ। ਇਸੇ ਕਰਕੇ ਵੀ ਪਹਿਲਾ ਨਗਰ ਹੜੱਪਾ ਖੋਜਿਆ ਗਿਆ, ਇਸੇ ਕਰਕੇ ਆਪਾਂ ਸਿੰਧ ਘਾਟੀ ਸੱਭਿਅਤਾ ਨੂੰ ਹੜੱਪਾ ਸੱਭਿਅਤਾ ਵੀ ਕਹਿੰਦੇ ਹਾਂ। ਚੌਥਾ, ਮ੍ਰਿਤਕਾਂ ਦਾ ਟਿੱਲਾ ਕਿਹਾ ਜਾਂਦਾ ਗਾ। ਕਿਹੜੇ ਸ਼ਹਿਰ ਨੂੰ ਮਾਊਂਡ ਆਫ ਡੈੱਡ ਕਿਹਾ ਜਾਂਦਾ, ਮ੍ਰਿਤਕਾਂ ਦਾ ਟਿੱਲਾ ਕਿਹਾ ਜਾਂਦਾ? ਵੀ ਉਹ ਸ਼ਹਿਰ ਦੀ ਭਾਈ ਜਦੋਂ ਖੁਦਾਈ ਸ਼ੁਰੂ ਹੋਈ ਸੀ ਤਾਂ ਉਦੋਂ ਡੈੱਡ ਬੋਡੀਆਂ, ਕੰਕਾਲ ਬਹੁਤ ਜ਼ਿਆਦਾ ਨਿਕਲੇ ਸੀਗੇ, ਤੇ ਉੱਥੇ ਜਿਹੜੇ ਇਤਿਹਾਸਕਾਰ ਸੀ ਉਹ ਕਹਿੰਦੇ ਭਾਈ ਇਹ ਤਾਂ ਮਾਊਂਡ ਆਫ ਡੈੱਡ, ਵੀ ਇੱਥੇ ਤਾਂ ਡੈੱਡ ਬੋਡੀਆਂ ਦਾ ਜਿਹੜਾ ਢੇਰ ਲੱਗ ਗਿਆ, ਤਾਂ ਉਹ ਕਿਹਾ ਜਾਂਦਾ ਸੀਗਾ ਜੀ ਮੋਹਨਜੋਦੜੋ ਨੂੰ, ਮੋਹਨਜੋਦੜੋ ਨੂੰ ਕਹਿੰਦੇ ਸੀ ਮਾਊਂਡ ਆਫ ਡੈੱਡ, ਮ੍ਰਿਤਕਾਂ ਦਾ ਟਿੱਲਾ।
ਪੰਜਵਾਂ, ਹੜੱਪਾ ਸੱਭਿਅਤਾ ਦਾ ਸਮਾਂ ਕੀ ਸੀ? ਹੜੱਪਾ ਸੱਭਿਅਤਾ ਦਾ ਸਮਾਂ ਕੀ ਸੀਗਾ? ਪੰਜਵੇਂ ਦਾ ਆਨਸਰ ਪੱਚੀ ਸੌ ਤੋਂ ਲੈ ਕੇ ਸਤਾਰਾਂ ਸੌ ਪੰਜਾਹ ਬੀ ਸੀ। ਠੀਕ ਹੈ ਜੀ, ਪੁੱਠੇ ਸਾਲ ਚੱਲਦੇ ਸੀ, ਬੀ ਸੀ ਬਿਫੋਰ ਕ੍ਰਿਸਟ, ਜਿਹਨੂੰ ਆਪਾਂ ਈਸਾ ਪੂਰਬ ਕਹਿੰਦੇ ਹਾਂ। ਪੱਚੀ ਸੌ ਤੋਂ ਸਤਾਰਾਂ ਸੌ ਪੰਜਾਹ ਬੀ ਸੀ। ਹੜੱਪਾ ਸੱਭਿਅਤਾ ਜਦੋਂ ਸਤਾਰਾਂ ਸੌ ਪੰਜਾਹ 'ਚ ਖਤਮ ਹੋ ਜੂਗੀ, ਫਿਰ ਆਰੀਅਨ ਸੱਭਿਅਤਾ ਆ ਜੂਗੀ, ਜਿਹਦੇ ਵਿੱਚ ਵੇਦ ਰਚੇ ਜਾਣਗੇ, ਚਾਰ ਵੇਦ, ਪੁਰਾਣ, ਮਹਾਕਾਵਿ ਨਾ ਸਾਰੇ ਇਹਦੇ ਵਿੱਚ ਰਚਿਆ ਜਾਊਗਾ। ਛੇਵਾਂ ਕੁਐਸਚਨ ਆ ਵੀ ਸਿੰਧ ਘਾਟੀ ਸੱਭਿਅਤਾ ਦੀਆਂ ਸਮਕਾਲੀ ਸੱਭਿਅਤਾਵਾਂ ਕਿਹੜੀਆਂ ਸੀ ਉਸ ਵਕਤ? ਵੀ ਜਦੋਂ ਭਾਈ ਸਿੰਧ ਘਾਟੀ ਸੱਭਿਅਤਾ ਬਸਦੀ ਸੀ, ਉਸ ਸਮੇਂ ਦੁਨੀਆ ਦੇ ਵਿੱਚ ਹੋਰ ਸੱਭਿਅਤਾਵਾਂ ਉਹਦੇ ਸਮਕਾਲੀ ਸੀਗੀਆਂ, ਉਹ ਕਿਹੜੀਆਂ ਸੀ? ਮਿਸਰ ਦੀ, ਚੀਨ ਦੀ, ਮੈਸੋਪੋਟਾਮੀਆ ਦੀ, ਉਪਰੋਕਤ ਸਾਰੀ। ਤਾਂ ਛੇਵੇਂ ਦਾ ਸਾਰੀ ਆਉਣਾ, ਉਸ ਵਕਤ ਇਹ ਸਾਰੀਆਂ ਸੱਭਿਅਤਾਵਾਂ ਸਿੰਧ ਘਾਟੀ ਸੱਭਿਅਤਾ ਦੇ ਸਮਕਾਲੀ ਸੱਭਿਅਤਾਵਾਂ ਰਹੀਆਂ ਨੇ। ਸੱਤਵਾਂ, ਸਿੰਧ ਘਾਟੀ ਸੱਭਿਅਤਾ ਦਾ ਖੇਤਰਫਲ ਕੀ ਸੀ, ਜਾਂ ਮਤਲਬ ਸਿੰਧ ਘਾਟੀ ਕਿਹੋ ਜਿਹੇ ਆਕਾਰ 'ਚ ਫੈਲੀ ਹੋਈ ਸੀਗੀ? ਤਾਂ ਸੱਤਵੇਂ ਦਾ ਆਨਸਰ ਕੀ ਆਊਗਾ ਜੀ? ਤਿਕੋਣਾਕਾਰ, ਟ੍ਰਾਇੰਗਲ ਦੀ ਤਰ੍ਹਾਂ ਉਹਦਾ ਮਤਲਬ ਆਕਾਰ ਬਣਿਆ ਹੋਇਆ ਸੀਗਾ। ਸਿੰਧ ਘਾਟੀ ਸੱਭਿਅਤਾ ਦਾ ਜਿਹੜਾ ਖੇਤਰਫਲ ਸੀ, ਆਕਾਰ ਸੀ, ਉਹ ਟ੍ਰਾਇੰਗਲ ਦੀ ਤਰ੍ਹਾਂ ਸੀ, ਤਿਕੋਣਾ ਸੀਗਾ। ਅਗਲਾ, ਸਿੰਧ ਘਾਟੀ ਸੱਭਿਅਤਾ ਦੀ ਬੰਦਰਗਾਹ ਕਿਹੜੀ ਸੀਗੀ? ਸਿੰਧ ਘਾਟੀ ਸੱਭਿਅਤਾ ਦੇ ਮਤਲਬ ਜਿਹੜੇ ਕੋਈ ਸ਼ਹਿਰ ਸ਼ੂਰ ਸੀਗੇ, ਵਪਾਰ ਵਗੈਰਾ ਜਿਹੜਾ ਬਾਹਰਲੇ ਮੁਲਕਾਂ ਨਾਲ ਹੁੰਦਾ ਸੀ, ਉਹ ਵਿੱਚ ਕਈ ਮੁਲਕ ਇਹੋ ਜਿਹੇ ਜਿਹੜੇ ਸਮੁੰਦਰਾਂ ਨਾਲ ਵਪਾਰ ਕਰਦੇ ਸੀਗੇ ਸਮੁੰਦਰ ਦੇ ਜ਼ਰੀਏ। ਤਾਂ ਇੱਕੋ ਇੱਕ ਸਭ ਆਪਣੀ ਇਹਨਾਂ ਦੀ ਬੰਦਰਗਾਹ ਸੀ ਤੇ ਉਹ ਬੰਦਰਗਾਹ ਸੀਗੀ ਲੋਥਲ। ਇਹ ਯਾਦ ਰੱਖਣਾ, ਸਿੰਧ ਘਾਟੀ ਸੱਭਿਅਤਾ ਦੀ ਇੱਕੋ ਇੱਕ ਬੰਦਰਗਾਹ ਕਿਹੜੀ ਹੈ ਜੀ? ਲੋਥਲ ਆ। ਤੇ ਲੋਥਲ ਅੱਜ ਕੱਲ੍ਹ ਗੁਜਰਾਤ ਜਿਹੜਾ ਸਟੇਟ ਆ ਉੱਥੇ ਪੈਂਦੀ ਆ, ਲੋਥਲ ਜਗ੍ਹਾ ਗੀ। ਸਿੰਧ ਘਾਟੀ ਸੱਭਿਅਤਾ ਦੀ ਇੱਕੋ ਇੱਕ ਬੰਦਰਗਾਹ ਸੀ। ਨੌਵਾਂ ਵੀ ਮੋਹਨਜੋਦੜੋ ਕਿਸ ਨਦੀ ਦੇ ਕਿਨਾਰੇ ਸੀ? ਮੋਹਨਜੋਦੜੋ ਕਿਹੜੀ ਨਦੀ ਦੇ ਕਿਨਾਰੇ ਸੀ? ਇਹ ਆ ਗਿਆ ਜੀ ਸਿੰਧ ਨਦੀ ਦੇ ਕਿਨਾਰੇ, ਸਿੰਧ ਨਦੀ ਦੇ ਕਿਨਾਰੇ ਸੀ। ਜਿਵੇਂ ਹੜੱਪਾ ਰਾਵੀ ਦੇ ਸੀ ਤੇ ਮੋਹਨਜੋਦੜੋ ਆਪਣਾ ਸਿੰਧ ਨਦੀ ਦੇ ਸੀ। ਹਰਾ ਕੰਘਾ ਮੰਗ ਕੇ ਰਮਾ ਲੈ ਗਈ ਤੇ ਮਾਸੀ ਨੇ ਗੁੱਸੇ 'ਚ ਆ ਕੇ ਉਹ 'ਤੇ ਅਟੈਕ ਕਰਵਾਤਾ ਸੀ। ਇਹ ਟ੍ਰਿਕ ਜੀ ਆ। ਹਰੇ ਤੋਂ ਬਣ ਗਿਆ ਹੜੱਪਾ, ਰਾਵੀ ਨਦੀ ਦੇ ਕਿਨਾਰੇ, ਠੀਕ ਹੈ ਜੀ। ਮਾਸੀ ਤੋਂ ਕੀ ਬਣ ਗਿਆ? ਮੰਮਾ ਮੋਹਨਜੋਦੜੋ ਤੇ ਸੱਸਾ ਸਿੰਧ ਨਦੀ ਦੇ ਕਿਨਾਰੇ। ਵੀ ਜਿਹੜਾ ਮੋਹਨਜੋਦੜੋ ਸ਼ਹਿਰ ਸੀ ਕਿਹੜੀ ਨਦੀ ਦੇ ਕੰਢੇ ਵਸਿਆ ਸੀ? ਇਹ ਸਿੰਧ ਨਦੀ ਦੇ, ਕਿਉਂਕਿ ਜਿਹੜੀ ਹੜੱਪਾ ਸੱਭਿਆ ਸੀਗੀ, ਸਿੰਧ ਘਾਟੀ ਸੱਭਿਆ ਸੀ, ਜਿੰਨੇ ਵੀ ਇਹਦੇ ਨਾਗਰ ਸੀ ਉਹ ਕਿਸੇ ਨਾ ਕਿਸੇ ਨਦੀ ਦੇ ਕੰਢੇ ਵਸੇ ਹੋਏ ਸੀਗੇ। ਤਾਂ ਮੋਹਨਜੋਦੜੋ ਕਿਹੜੀ ਨਦੀ ਦੇ ਕਿਨਾਰੇ ਸੀ? ਉਹ ਸਿੰਧ ਨਦੀ ਦੇ ਕਿਨਾਰੇ ਸੀ। ਦਸਵਾਂ, ਹੜੱਪਾ ਕਿਸ ਨਦੀ ਦੇ ਕਿਨਾਰੇ ਸੀ? ਹੁਣ ਜਿਵੇਂ ਤੁਹਾਨੂੰ ਹੁਣੀ ਦੱਸਿਆ, ਹਰਾ, ਹਰਾ ਕੰਘਾ, ਹਰੇ ਤੋਂ ਹਾ ਹਾ ਹੜੱਪਾ, ਰਾਰੇ ਤੋਂ ਰਾਵੀ, ਤਾਂ ਇਹ ਰਾਵੀ ਨਦੀ ਦੇ ਕੰਢੇ ਸੀ। ਹੜੱਪਾ ਜਿਹੜਾ ਸ਼ਹਿਰ ਸੀ ਰਾਵੀ ਨਦੀ ਦੇ ਕੰਢੇ ਆ ਗਿਆ।
ਗਿਆਰ੍ਹਵਾਂ ਕੁਐਸਚਨ ਆ ਗਿਆ ਜੀ, ਨੱਚਦੀ ਕੁੜੀ ਦੀ ਜਿਹੜੀ ਮੂਰਤੀ ਮਿਲੀ ਆ, ਡਾਂਸਿੰਗ ਗਰਲ, ਇਹ ਵੀ ਸਿੰਧ ਘਾਟੀ ਸੱਭਿਆ ਦੇ ਨਾਲ ਸੰਬੰਧਿਤ ਉਸ ਵਕਤ ਜਿਹੜੇ ਕੋਈ ਕਹਿ ਲਈਏ ਉਹਨਾਂ ਦਾ ਕਲਚਰ ਸੀਗਾ ਨੱਚਣਾ, ਹੈ ਨਾ, ਇਸ ਤਰ੍ਹਾਂ ਇੱਕ ਮੂਰਤੀ ਮਿਲੀ ਆ, ਨੱਚਦੀ ਕੁੜੀ ਦੀ ਮੂਰਤੀ। ਉਹ ਕਿੱਥੋਂ ਮਿਲੀ ਆ? ਉਹ ਮੋਹਨਜੋਦੜੋ ਚੋਂ ਮਿਲੀ ਆ। ਇੱਥੇ ਇਹ ਟੌਪਿਕ ਦੇ ਵਿੱਚ ਮੋਹਨਜੋਦੜੋ ਬਹੁਤ ਮੇਨ ਰਹੂਗਾ, ਕਿਉਂਕਿ ਇਹਦੇ ਵਿੱਚੋਂ ਜ਼ਿਆਦਾਤਰ ਕੁਐਸਚਨ ਪੁੱਛੇ ਜਾਂਦੇ ਨੇ ਤੇ ਮੋਹਨਜੋਦੜੋ ਚੋਂ ਕਾਫੀ ਚੀਜ਼ਾਂ ਆਪਾਂ ਨੂੰ ਮਿਲਣਗੀਆਂ। ਨੱਚਦੀ ਕੁੜੀ ਦੀ ਮੂਰਤੀ ਕਿੱਥੋਂ ਮਿਲੀ ਆ ਜੀ? ਉਹ ਵੀ ਮੋਹਨਜੋਦੜੋ ਚੋਂ ਮਿਲੀ ਆ। ਵੱਡਾ ਇਸ਼ਨਾਨ ਘਰ, ਗ੍ਰੇਟ ਬਾਥ, ਵੱਡਾ ਨਹਾਉਣ ਵਾਲਾ। ਸਿੰਧ ਘਾਟੀ ਸੱਭਿਅਤਾ ਦੀ ਮਤਲਬ ਇਹ ਬਹੁਤ ਵੱਡੀ ਵਿਸ਼ੇਸ਼ਤਾ ਰਹੀ ਆ ਵੀ ਉੱਥੇ ਜਿਹੜੀਆਂ ਕੋਈ ਖੁਦਾਈ ਦੇ ਦੌਰਾਨ ਚੀਜ਼ਾਂ ਮਿਲੀਆਂ ਨੇ, ਉਹਨਾਂ ਦੇ ਵਿੱਚੋਂ ਇੱਕ ਇਹ ਵੀ ਮਿਲਿਆ ਵੱਡਾ ਇਸ਼ਨਾਨ ਘਰ। ਉਹ ਕਿੱਥੇ ਮਿਲਿਆ? ਉਹ ਵੀ ਮੋਹਨਜੋਦੜੋ ਚੋਂ ਮਿਲਿਆ। ਮੈਂ ਤੁਹਾਨੂੰ ਦੱਸਿਆ ਵੀ ਮੋਹਨਜੋਦੜੋ ਕਾਫੀ ਫੇਮਸ ਰਹੂਗਾ। ਮੋਹਨਜੋਦੜੋ ਚੋਂ ਇਹ ਯਾਦ ਰੱਖਿਓ ਵੀ ਵੱਡਾ ਇਸ਼ਨਾਨ ਘਰ ਕਿੱਥੋਂ ਮਿਲਦਾ, ਉਹ ਵੀ ਮੋਹਨਜੋਦੜੋ ਚੋਂ ਮਿਲਦਾ ਗਾ। ਤੇਰਵਾਂ ਆ ਗਿਆ ਜੀ, ਸਿੰਧ ਘਾਟੀ ਦੇ ਲੋਕਾਂ ਦੀ ਲਿਪੀ ਕੀ ਸੀ? ਬ੍ਰਹਮੀ, ਖਰੋਸ਼ਟੀ, ਚਿੱਤਰਾਮਈ, ਦੇਵਨਾਗਰੀ। ਸਿੰਧ ਘਾਟੀ ਦੇ ਲੋਕਾਂ ਦੀ ਜਿਹੜੀ ਲਿਪੀ ਸੀਗੀ ਉਹ ਕਿਹੜੀ ਸੀ? ਚਿੱਤਰਾਮਈ ਸੀ, ਪਿਕਚਰੋਗ੍ਰਾਫਿਕ। ਉਹ ਘੁੱਗੀਆਂ ਮੋਰਨੀਆਂ ਬਣਾਉਂਦੇ ਸੀਗੇ, ਚਿੱਤਰ ਬਣਾਉਂਦੇ ਸੀ, ਡਰਾਇੰਗ ਵੀ ਆਪਦੇ ਹਾਵ ਭਾਵ ਉਹ ਚਿੱਤਰ ਚੁੱਤਰ ਜਿਹੇ ਬਣਾ ਕੇ, ਘੁੱਗੀਆਂ ਮੋਰਨੀਆਂ ਜਿਹੇ ਬਣਾ ਕੇ ਉਹ ਦਰਸਾਉਂਦੇ ਸੀ। ਇਸ ਕਰਕੇ ਇਹਨਾਂ ਦੀ ਜਿਹੜੀ ਉਹ ਚਿੱਤਰਾਮਈ ਸੀ, ਪਿਕਚਰੋਗ੍ਰਾਫਿਕ ਸੀਗੀ ਲਿਪੀ। ਸਿੰਧ ਘਾਟੀ ਦੇ ਲੋਕ ਸੋਨਾ ਕਿੱਥੋਂ ਮੰਗਵਾਉਂਦੇ ਸੀਗੇ? ਤਾਂ ਸਿੰਧ ਘਾਟੀ ਦੇ ਜਿਹੜੇ ਲੋਕ ਆ ਜੀ, ਉਹ ਸੋਨਾ ਕਿੱਥੋਂ ਮੰਗਵਾਉਂਦੇ ਸੀ? ਕੋਲਾਰ ਦੀ ਖਾਨ, ਕਰਨਾਟਕਾ ਦੇ ਵਿੱਚ। ਅੱਜ ਕੱਲ੍ਹ ਵੀ ਕਰਨਾਟਕਾ 'ਚੋਂ ਸੋਨਾ ਨਿਕਲਦਾ, ਉਸ ਵੇਲੇ ਵੀ ਕਰਨਾਟਕਾ ਦੇ ਵਿੱਚੋਂ ਹੀ ਸੋਨਾ ਨਿਕਲਦਾ ਸੀ। ਤਾਂ ਕੋਲਾਰ ਦੀ ਜਿਹੜੀ ਖਾਨ ਸੀ ਉੱਥੋਂ ਇਹ ਸੋਨਾ ਮੰਗਵਾਉਂਦੇ ਸੀ। ਸਿੰਧ ਘਾਟੀ ਸੱਭਿਅਤਾ ਕੀ ਸੀ? ਪੇਂਡੂ ਸੀ, ਸ਼ਹਿਰੀ ਸੀ, ਜਾਂ ਕਬੀਲਿਆਂ ਰੂਪ 'ਚ ਰਹਿੰਦੇ ਸੀ, ਜਾਂ ਏ ਤੇ ਬੀ ਦੋਨੇ ਸੀਗੇ? ਤਾਂ ਪੰਦਰਵੇਂ ਦਾ ਕੀ ਆਊਗਾ ਜੀ? ਇਹ ਸ਼ਹਿਰੀ ਸੀਗੇ। ਜਿਹੜੇ ਸਿੰਧ ਘਾਟੀ ਦੇ ਲੋਕ ਸੀਗੇ ਉਹਨਾਂ ਦਾ ਰਹਿਣ ਸਹਿਣ ਸਾਰਾ ਸ਼ਹਿਰੀ ਸੀ। ਸਿੰਧ ਘਾਟੀ ਜਿਹੜੀ ਮਤਲਬ ਜਿੰਨੇ ਵੀ ਨਗਰ ਮਿਲਿਆ, ਕੋਈ ਪਿੰਡ ਨਹੀਂ ਮਿਲਿਆ, ਉਹਨਾਂ ਦੇ ਸ਼ਹਿਰ ਦੇ ਵਿੱਚ ਜਿੰਨੇ ਕਹਿ ਲਈਏ ਆਪਾਂ ਨਗਰ ਮਿਲੇ, ਸ਼ਹਿਰ ਮਿਲੇ ਨੇ, ਉਹ ਬੜੇ ਸੁਚੱਜੇ ਢੰਗ ਨਾਲ ਬਣੇ ਨੇ। ਜਿਵੇਂ ਚੰਡੀਗੜ੍ਹ ਸੈਕਟਰਾਂ 'ਚ ਵੰਡਿਆ ਸੀ, ਉਸੇ ਤਰ੍ਹਾਂ ਜਿਹੜਾ ਜਿੰਨੇ ਵੀ ਹੜੱਪਾ, ਮੋਹਨਜੋਦੜੋ ਨਗਰ ਮਿਲੇ ਨਾ, ਉਹ ਵੀ ਸਾਰੇ ਇਸ ਤਰ੍ਹਾਂ ਵੰਡੇ ਸੀ। ਗਲੀਆਂ, ਨਾਲੀਆਂ, ਪੂਰਾ ਸੀਵਰੇਜ ਦਾ ਪ੍ਰਬੰਧ ਸੀਗਾ ਸਾਰਾ, ਜਿੰਨੇ ਵੀ ਮਤਲਬ ਆਧੁਨਿਕ ਸਹੂਲਤਾਂ ਸੀ ਤਕਰੀਬਨ ਹੈਗੀਆਂ ਸੀ ਉਹਨਾਂ ਕੋਲੇ। ਬਹੁਤ ਬੰਦੇ ਮਤਲਬ ਫੋਰਵਰਡ ਸੀਗੇ। ਤਾਂ ਇਹ ਸ਼ਹਿਰੀ ਸੀਗੇ। ਸਿੰਧ ਘਾਟੀ ਦੇ ਲੋਕ ਕਿਸ ਤੋਂ ਅਣਜਾਣ ਸਨ? ਸੋਲ੍ਹਵਾਂ ਕੁਐਸਚਨ ਆ ਗਿਆ, ਸਿੰਧ ਘਾਟੀ ਦੇ ਲੋਕ ਕਿਸ ਤੋਂ ਅਣਜਾਣ ਸੀਗੇ? ਤਾਂਬੇ ਤੋਂ, ਸੋਨੇ ਤੋਂ, ਲੋਹੇ ਤੋਂ, ਟਿਨ ਤੋਂ। ਤਾਂਬਾ ਹੀ ਵਰਤਦੇ ਸੀ, ਸੋਨਾ ਹੀ ਵਰਤਦੇ ਸੀ, ਟਿਨ ਵੀ ਵਰਤਦੇ ਸੀ, ਪਰ ਲੋਹੇ ਤੋਂ ਅਣਜਾਣ ਸੀਗੇ। ਠੀਕ ਹੈ ਜੀ, ਲੋਹਾ ਅੱਗੇ ਜਾ ਕੇ ਲਗਭਗ ਬਾਰਾਂ ਸੌ ਬੀ ਸੀ ਦੇ ਵਿੱਚ ਜਾ ਕੇ ਲੋਹੇ ਦੀ ਖੋਜ ਹੁੰਦੀ ਆ ਤੇ ਇਹ ਸਿੰਧ ਘਾਟੀ ਵਾਲੇ ਲੋਹੇ ਬਾਰੇ ਜਾਣਦੇ ਨਹੀਂ। ਸਤਾਰਵਾਂ, ਹੇਠ ਲਿਖਿਆਂ ਚੋਂ ਕਿਹੜਾ ਸ਼ਹਿਰ ਗੁਜਰਾਤ ਦੇ ਵਿੱਚ ਆ?
ਠੀਕ ਹੈ ਜੀ, ਕਿਹੜਾ ਸ਼ਹਿਰ ਗੁਜਰਾਤ ਦੇ ਵਿੱਚ ਆ? ਤਾਂ ਇਹਦਾ ਉੱਤਰ ਆ ਜਾਊਗਾ ਏ, ਧੌਲਾਵੀਰਾ। ਧੌਲਾਵੀਰਾ ਇਹ ਗੁਜਰਾਤ 'ਚ ਆ। ਬਣਾਲੀ, ਰਾਖੀਗੜ੍ਹੀ ਇਹ ਹਰਿਆਣੇ 'ਚ ਆ ਗਏ। ਅਠਾਰਵਾਂ, ਸਿੰਧ ਘਾਟੀ ਦੇ ਲੋਕਾਂ ਦਾ ਮੁੱਖ ਕਿੱਤਾ ਕੀ ਸੀ? ਅਠਾਰਾਂ ਦਾ ਲੋਕਾਂ ਦਾ ਜਿਹੜਾ ਮੁੱਖ ਕਿੱਤਾ ਸੀ ਉਹ ਕਿੱਤਾ ਖੇਤੀਬਾੜੀ ਸੀਗਾ ਜੀ। ਠੀਕ ਹੈ ਜੀ, ਇਹ ਯਾਦ ਰੱਖਣਾ ਵੀ ਵਪਾਰ ਵੀ ਕਰਦੇ ਸੀ, ਬਹੁਤ ਥੋੜ੍ਹੇ ਕਰਦੇ ਸੀ, ਪਰ ਉਹਨਾਂ ਦਾ ਕੰਮ ਜਿਹੜਾ ਮੇਨ ਕੰਮ ਸੀਗਾ ਉਹ ਖੇਤੀਬਾੜੀ ਸੀ। ਕਿਹੜਾ ਸ਼ਹਿਰ ਭੋਗਵਾ ਨਦੀ ਦੇ ਕਿਨਾਰੇ ਸੀ? ਹੁਣ ਲੋਭੀ, ਲੋਭੀ ਮਾਸੀ ਤੋਂ ਹਰਾ ਕੰਘਾ ਮੰਗ ਕੇ ਰਮਾ ਲੈ ਗਈ। ਲੋਭੀ ਮਾਸੀ ਤੋਂ ਲੱਲੇ ਹੋੜਾ ਭੱਬੇ ਵੈਰੀ, ਲੋਭੀ ਲੱਲੇ ਤੋਂ ਬਣ ਗਿਆ ਲੋਥਲ ਤੇ ਭੱਬੇ ਤੋਂ ਬਣ ਗਿਆ ਭੋਗਵਾ। ਹੁਣ ਭੋਗਵਾ ਨਦੀ ਦੱਸਣੀ ਹੈ ਵੀ ਕਿਹੜੀ, ਮਤਲਬ ਇਹ ਕਿਹੜੇ ਸ਼ਹਿਰ ਦੇ ਕੋਲ ਦੀ ਲੰਘਦੀ ਸੀ, ਤਾਂ ਇਹ ਲੋਥਲ ਦੇ ਕੋਲ ਦੀ ਲੰਘਦੀ ਸੀ। ਮਤਲਬ ਜਿਹੜਾ ਲੋਥਲ ਆ ਉਹ ਭੋਗਵਾ ਨਦੀ ਦੇ ਕਿਨਾਰੇ ਸੀ। ਲੋਭੀ ਸ਼ਬਦ ਯਾਦ ਰੱਖ ਲਿਓ, ਲੋਭੀ ਮਾਸੀ ਤੋਂ, ਜਿਵੇਂ ਮਾਮੇ ਤੇ ਮੋਹਨਜੋਦੜੋ ਬਣ ਕੇ ਸੱਸਾ ਸਿੰਧ, ਲੋਭੀ ਮਾਸੀ ਤੋਂ ਹਰਾ, ਹਰੇ ਤੋਂ ਹੜੱਪਾ ਰਾਵੀ ਨਦੀ ਦੀ ਕੰਘਾ, ਕਾਲੀ ਬੰਗਾ ਘੱਗਰ ਨਦੀ ਦੇ ਕਿਨਾਰੇ, ਇਸ ਤਰ੍ਹਾਂ ਸੀਗਾ। ਵੀਹਵਾਂ ਕੁਐਸਚਨ ਆ ਗਿਆ ਜੀ, ਹੜੱਪਾ ਸੱਭਿਆ ਦਾ ਪੁਰਾਣਾ ਨਾਂ ਕੀ ਸੀ? ਹੁਣ ਮੇਨ ਕੁਐਸਚਨ ਇਹ ਵੀ ਆ ਵੀ ਜਦੋਂ ਹੜੱਪਾ ਸੱਭਿਅਤਾ ਵੱਸਦੀ ਸੀਗੀ ਅੱਜ ਤੋਂ ਲਗਭਗ ਪੰਤਾਲੀ ਸੌ ਸਾਲ ਪਹਿਲਾਂ, ਚਾਰ ਹਜ਼ਾਰ ਪੰਤਾਲੀ ਸੌ ਸਾਲ ਪਹਿਲਾਂ ਜਦੋਂ ਵੱਸਦੀ ਸੀ, ਉਦੋਂ ਉਹਨੂੰ ਕੀ ਕਹਿੰਦੇ ਸੀਗੇ? ਉਦੋਂ ਉਹਨੂੰ ਕਹਿੰਦੇ ਸੀ ਮੇਲੂਹਾ, ਮੇਲੂਹਾ ਕਹਿੰਦੇ ਸੀਗੇ, ਕਿਉਂਕਿ ਆਪਾਂ ਪੜ੍ਹਿਆ ਗਾ ਵੀ ਉਸ ਸਮੇਂ ਭਾਈ ਕਈ ਸੱਭਿਅਤਾਵਾਂ ਇਹਦੇ ਸਮਕਾਲੀ ਸੀ, ਤੇ ਉਹ ਸੱਭਿਅਤਾਵਾਂ ਜਿਹੜੀਆਂ ਸਮਕਾਲੀ ਸੀਗੀਆਂ, ਜਿਵੇਂ ਮੈਸੋਪੋਟਾਮੀਆ ਦੀ ਸੱਭਿਅਤਾ ਸਮਕਾਲੀ ਸੀ ਇਹਦੇ, ਤੇ ਮੈਸੋਪੋਟਾਮੀਆ ਦੇ ਵਿੱਚ ਜਿੰਨੇ ਵੀ ਉੱਥੇ ਕੋਈ ਕਾਗਜ਼ ਪੱਤਰ ਸਬੂਤ ਮਿਲੇ ਉਹਨਾਂ ਤੇ ਲਿਖਿਆ ਵੀ ਭਾਈ ਸਿੰਧ ਘਾਟੀ ਵਾਲਿਆਂ ਨੂੰ ਉਸ ਵਕਤ ਮੇਲੂਹਾ ਕਹਿੰਦੇ ਸੀਗੇ। ਇਹ ਜਿਹੜਾ ਸਿੰਧ ਘਾਟੀ ਨਾਂ ਗਾ ਇਹ ਤਾਂ ਦਿੱਤਾ ਜੌਨ ਮਾਰਸ਼ਲ ਨੇ। ਜੌਨ ਮਾਰਸ਼ਲ ਨੇ ਇਹਦੀ ਸਾਰੀ ਖੁਦਾਈ ਕਰਵਾਈ ਆ, ਖੋਜ ਕਰਵਾਈ ਆ। ਮੇਨ ਜਿਹੜਾ ਪੁਰਾਤੱਤਵ ਵਿਭਾਗ ਦਾ ਕਹਿ ਲਈਏ ਡਾਇਰੈਕਟਰ ਜਨਰਲ ਸੀ, ਜਨਰਲ ਡਾਇਰੈਕਟਰ ਸੀ, ਉਹ ਜੌਨ ਮਾਰਸ਼ਲ ਸੀ। ਉਹਨੇ ਅੱਗੇ ਬੰਦਿਆਂ ਦੀ ਡਿਊਟੀ ਲਾਈ ਸੀ, ਖੋਜ ਕਰਵਾਈ ਸੀ, ਤੇ ਜਦੋਂ ਖੋਜ ਹੋ ਗਈ ਸੀ ਤਾਂ ਇਹ ਸਿੰਧ ਘਾਟੀ ਨਾਂ, ਹੜੱਪਾ ਸੱਭਿਅਤਾ ਨਾਂ ਇਹ ਜੌਨ ਮਾਰਸ਼ਲ ਨੇ ਦਿੱਤੇ ਸੀ। ਗੱਲ ਇਹ ਆ ਵੀ ਜਦੋਂ ਸੱਭਿਅਤਾ ਵੱਸਦੀ ਸੀ ਉਦੋਂ ਇਹ ਸੱਭਿਅਤਾ ਨੂੰ ਕਹਿੰਦੇ ਕੀ ਸੀ, ਕੀ ਨਾਂ ਸੀ ਇਹਦਾ? ਤਾਂ ਉਹ ਨਾਂ ਸੀਗਾ ਜੀ ਮੇਲੂਹਾ, ਮੇਲੂਹਾ ਸੀ। ਇੱਕੀਵਾਂ ਕੁਐਸਚਨ ਆ ਗਿਆ, ਸਿੰਧ ਘਾਟੀ ਸੱਭਿਅਤਾ ਦੀ ਖੋਜ ਕਿਸ ਨੇ ਕਰਵਾਈ? ਹੁਣੀ ਦੱਸ ਕੇ ਹਟਿਆ, ਇਹ ਕਰਵਾਈ ਹੈ ਜੀ ਜੌਨ ਮਾਰਸ਼ਲ ਨੇ। ਜੌਨ ਮਾਰਸ਼ਲ ਅੰਗਰੇਜ਼ ਅਧਿਕਾਰੀ ਸੀ, ਇਹਨੇ ਬੰਦੇ ਨੇ ਸਾਰੀ ਸਿੰਧ ਘਾਟੀ ਸੱਭਿਅਤਾ ਦੀ ਖੋਜ ਕਰਵਾਈ ਸੀ। ਬਾਈਵਾਂ, ਹੜੱਪਾ ਦੀ ਖੋਜ ਕਿਸ ਨੇ ਕੀਤੀ ਸੀਗੀ? ਹੜੱਪਾ ਦੀ ਖੋਜ ਕੀਤੀ ਹੈ ਡੀ ਆਰ ਸਾਹਨੀ ਨੇ, ਦਇਆ ਰਾਮ ਸਾਹਨੀ। ਸਭ ਤੋਂ ਪਹਿਲਾਂ ਕਿਹੜਾ ਸ਼ਹਿਰ ਖੋਜਿਆ ਗਿਆ? ਹੜੱਪਾ ਖੋਜਿਆ ਗਿਆ, ਰਾਵੀ ਨਦੀ ਦੇ ਕੰਢੇ ਸੀ, ਉੱਨੀ ਸੌ ਇੱਕੀ 'ਚ ਇਹਦੀ ਖੋਜ ਕੀਤੀ ਸੀ, ਦਇਆ ਰਾਮ ਸਾਹਨੀ ਨੇ ਖੋਜ ਕੀਤੀ ਸੀ। ਹੇਠ ਲਿਖਿਆਂ ਚੋਂ ਕਿਹੜਾ ਸਥਾਨ ਪੰਜਾਬ ਦੇ ਵਿੱਚ ਨਹੀਂ ਹੈਗਾ? ਕੋਟਲਾ ਨਿਹੰਗ ਖਾਂ ਵੀ ਹੈਗਾ ਆਪਣੇ ਪੰਜਾਬ 'ਚ, ਰਹੀੜਾ ਵੀ ਆ, ਸੰਘੇਲ ਵੀ ਆ, ਸੰਘੋਲ ਸੰਘੋਲ ਵੀ ਆ ਤੇ ਰਾਖੀ ਗੜੀ ਨਹੀਂ। ਇਹਦਾ ਬੀ ਆਪਸ਼ਨ ਆ ਜੂਗਾ ਤੇਈ ਦਾ, ਤੇਈ ਦਾ ਆ ਗਿਆ ਜੀ ਬੀ।
ਚੌਵੀ, ਹੜੱਪਾ ਸੱਭਿਅਤਾ ਮਿਸਰ ਦੀ ਸੱਭਿਅਤਾ ਨਾਲੋਂ ਲਗਭਗ ਕਿੰਨੇ ਗੁਣਾ ਵੱਡੀ ਸੀ? ਤਾਂ ਚੌਵੀ ਦਾ ਆ ਗਿਆ ਜੀ ਵੀਹ ਗੁਣਾ ਵੱਡੀ ਸੀਗੀ। ਤਾਂ ਇਹਦਾ ਉੱਤਰ ਆ ਜਾਊਗਾ ਵੀਹ ਗੁਣਾ, ਚੌਵੀਵੇਂ ਦਾ ਵੀਹ ਆ ਜਾਊਗਾ। ਜਿਹੜੀ ਹੜੱਪਾ ਸੱਭਿਆ ਸੀ ਮਿਸਰ ਦੀ ਸੱਭਿਅਤਾ ਨਾਲੋਂ ਵੀਹ ਗੁਣਾ ਵੱਡੀ ਸੱਭਿਆ ਸੀ ਇਹ। ਪੱਚੀਵਾਂ, ਸਿੰਧ ਘਾਟੀ ਸੱਭਿਅਤਾ ਦਾ ਜਿਹੜਾ ਪਤਨ ਹੋਇਆ, ਕਦੋਂ ਪਤਨ ਹੋਇਆ? ਇਹ ਹੋਇਆ ਜੀ ਸਤਾਰਾਂ ਸੌ ਪੰਜਾਹ ਬੀ ਸੀ ਦੇ ਵਿੱਚ, ਕਿਉਂਕਿ ਪੱਚੀ ਸੌ ਦੇ ਵਿੱਚ ਇਹਦੀ ਸ਼ੁਰੂਆਤ ਹੁੰਦੀ ਆ, ਪੱਚੀ ਸੌ ਤੋਂ ਲੈ ਕੇ ਸਤਾਰਾਂ ਸੌ ਪੰਜਾਹ ਬੀ ਸੀ ਦੇ ਵਿਚਾਲੇ ਇਹ ਲਗਭਗ ਸਾਢੇ ਕੁ ਅੱਠ ਸੌ ਸਾਲ, ਜਿਹੜੀ ਸੱਤ ਸੌ ਸਾਢੇ ਸੱਤ ਸੌ ਸਾਲ ਇਹ ਬਸ ਮਤਲਬ ਵਧੀ ਫੁੱਲੀ ਆ। ਸਤਾਰਾਂ ਸੌ ਪੰਜਾਹ ਬੀ ਸੀ ਦੇ ਵਿੱਚ ਇਹਦਾ ਅੰਤ ਹੋ ਗਿਆ ਸੀ, ਪਤਨ ਹੋ ਗਿਆ ਸੀ। ਛੱਬੀਵਾਂ, ਸਿੰਧ ਘਾਟੀ ਦੀ ਜਿਹੜੀ ਲਿਪੀ ਆ, ਆਪਾਂ ਦੇਖਿਆ ਵੀ ਚਿੱਤਰਾਮਈ ਆ, ਘੁੱਗੀਆਂ ਮੋਰਨੀਆਂ ਜਿਹੀਆਂ ਬਣੀਆਂ ਨੇ, ਉਹ ਲਿਪੀ ਦੇ ਚਿੰਨ੍ਹ ਕਿੱਥੋਂ ਮਿਲੇ ਨੇ? ਤਾਂ ਉਹ ਲਿਪੀ ਦੇ ਜਿਹੜੇ ਚਿੰਨ੍ਹ ਮਿਲੇ ਆ ਜੀ ਧੌਲਾਵੀਰਾ ਤੋਂ। ਘਾਟੀ ਦੇ ਲੋਕ ਮਾਪ ਤੋਲ ਬਾਰੇ ਜਾਣਦੇ ਸੀ, ਮਤਲਬ ਤੋਲਣਾ ਵੀ। ਹਾਂਜੀ, ਛੱਬੀਵਾਂ ਜਿਹੜਾ ਕੁਐਸਚਨ ਸੀ, ਸਿੰਧ ਘਾਟੀ ਸੱਭਿਅਤਾ ਦੀ ਜਿਹੜੀ ਲਿਪੀ ਦੇ ਚਿੰਨ੍ਹ ਆ, ਚਿੰਨ੍ਹ ਕਿੱਥੋਂ ਮਿਲੇ ਸੀ? ਉਹ ਮਿਲੇ ਸੀਗੇ ਧੌਲਾਵੀਰਾ ਤੋਂ। ਅੱਗੇ ਸਤਾਈਵਾਂ, ਸਿੰਧ ਘਾਟੀ ਦੇ ਲੋਕ ਮਾਪ ਤੋਲ ਬਾਰੇ ਜਾਣਦੇ ਸੀ ਤਾਂ ਪੈਮਾਨਾ ਮਿਲਿਆ। ਇੱਕ ਨਾ ਕਾਂਸੇ ਦੀ ਸੋਟੀ ਮਿਲੀ ਆ, ਕਿਉਂਕਿ ਸਾਰੀ ਇਹ ਸੱਭਿਅਤਾ ਕਾਂਸੇ ਨਾਲ ਸੰਬੰਧਿਤ ਆ, ਕਾਂਸਾ ਯੁੱਗ ਆ, ਕਾਂਸਾ ਇਹਨਾਂ ਨੇ ਮਤਲਬ ਧਾਤ ਵਰਤੀ ਆ ਜ਼ਿਆਦਾਤਰ। ਤਾਂ ਉਹ ਕਾਂਸੇ ਦੀ ਇੱਕ ਸੋਟੀ ਮਿਲੀ ਆ ਤੇ ਸੋਟੀ ਮਿਲੀ ਸੀ ਹੜੱਪਾ ਦੇ ਵਿੱਚੋਂ। ਤਾਂ ਸਤਾਈ ਦਾ ਸੀ ਆਨਸਰ ਆ ਜੂਗਾ। ਅਠਾਈ, ਸਿੰਧ ਘਾਟੀ ਦੇ ਲੋਕ ਕਿਹੜੀ ਖੇਡ ਤੋਂ ਜਾਣੂ ਸੀ? ਉਹ ਜਾਣੂ ਸੀਗੇ ਜੀ ਸ਼ਤਰੰਜ ਤੋਂ। ਤਾਂ ਅਠਾਈਵੇਂ ਦਾ ਕੀ ਆ ਗਿਆ? ਸ਼ਤਰੰਜ ਖੇਡਦੇ ਸੀਗੇ। ਸਿੰਧ ਉਨੱਤੀਵਾਂ, ਸਿੰਧ ਘਾਟੀ ਦੇ ਜਿਹੜੇ ਘਰ ਸੀਗੇ ਕਾਹਦੇ ਬਣੇ ਸੀ? ਪੱਕੀਆਂ ਇੱਟਾਂ ਦੇ ਬਣੇ ਸੀ, ਉਹਨਾਂ ਨੇ ਪੱਕੀਆਂ ਇੱਟਾਂ ਦੇ ਬਣਾਏ ਹੋਏ ਸੀਗੇ। ਤੀਹਵਾਂ ਆ ਗਿਆ, ਊਠ ਦੀਆਂ ਹੱਡੀਆਂ ਮਿਲੀਆਂ ਨੇ। ਊਠ ਆਪਾਂ ਨੂੰ ਪਤਾ ਵੀ ਮਾਰੂਥਲ ਦਾ ਜਹਾਜ਼ ਆ, ਤੇ ਮਾਰੂਥਲ ਕਿੱਥੇ ਆ? ਰਾਜਸਥਾਨ 'ਚ ਆ, ਤੇ ਰਾਜਸਥਾਨ ਦੇ ਵਿੱਚ ਕਾਲੀਆਂ ਬੰਗਾਂ, ਕਾਲੀ ਬੰਗਾਂ, ਠੀਕ ਹੈ ਜੀ, ਕਾਲੀ ਬੰਗਾਂ ਦਾ ਉੱਤਰ ਆ ਜਾਊਗਾ।
ਅੱਗੇ ਇਕੱਤੀ ਨੰਬਰ ਕੁਐਸਚਨ ਆ ਗਿਆ, ਰੋਪੜ ਦੇ ਵਿੱਚ ਜਿਹੜੀ ਖੁਦਾਈ ਕਿਹਨੇ ਕਰਵਾਈ ਸੀ? ਜਿਹੜਾ ਰੋਪੜ ਸਿੰਧ ਘਾਟੀ ਸੱਭਿਅਤਾ ਨਾਲ ਸੰਬੰਧਿਤ ਸ਼ਹਿਰ ਆ, ਉਹਦੀ ਖੁਦਾਈ ਕਿਹਨੇ ਕਰਵਾਈ ਸੀ? ਤਾਂ ਉਹ ਖੁਦਾਈ ਜਿਹੜੀ ਕਰਵਾਈ ਸੀਗੀ, ਉਹ ਕਰਵਾਈ ਸੀਗੀ ਜੀ ਵਾਈ ਡੀ ਸ਼ਰਮਾ ਨੇ, ਜਗਦੱਤ ਸ਼ਰਮਾ, ਵਾਈ ਡੀ ਜਗਦੱਤ ਸ਼ਰਮਾ ਜਾਂ ਜੱਗਿਆਦੱਤ ਸ਼ਰਮਾ। ਬੱਤੀਵਾਂ, ਕਿਹੜਾ ਸ਼ਹਿਰ ਪਾਕਿਸਤਾਨ ਦੇ ਵਿੱਚ ਨਹੀਂ ਹੈਗਾ? ਮੋਹਨਜੋਦੜੋ, ਰੰਗਪੁਰ, ਹੜੱਪਾ, ਕੋਟੜੀਜੀ। ਤਾਂ ਇਹਦਾ ਉੱਤਰ ਆਊਗਾ ਜੀ ਰੰਗਪੁਰ। ਰੰਗਪੁਰ ਜਿਹੜਾ ਸ਼ਹਿਰ ਆ ਉਹ ਪਾਕਿਸਤਾਨ 'ਚ ਨਹੀਂ, ਇਹ ਇੰਡੀਆ 'ਚ ਹੈਗਾ ਗਾ, ਪਾਕਿਸਤਾਨ ਦੇ ਵਿੱਚ ਨਹੀਂ ਹੈਗਾ। ਬਾਕੀ ਪਾਕਿਸਤਾਨ 'ਚ ਨੇ, ਇਹ ਇੰਡੀਆ ਦੇ ਵਿੱਚ ਸਥਿਤ ਹੈ। ਤੇਤੀਵਾਂ, ਸਿੰਧ ਘਾਟੀ ਸੱਭਿਅਤਾ ਦਾ ਪੂਰਬੀ ਸਿਰਾ ਸੀ, ਮਤਲਬ ਸਿੰਧ ਘਾਟੀ ਸੱਭਿਅਤਾ ਆਪਣੇ ਇੰਡੀਆ ਦੇ ਵਿੱਚ ਫੈਲੀ ਸੀ, ਪੂਰਬ ਵਾਲੇ ਪਾਸੇ, ਚੜ੍ਹਦੇ ਵਾਲੇ ਪਾਸੇ, ਸੂਰਜ ਵਾਲੇ ਪਾਸੇ ਇਹਦਾ ਜਿਹੜਾ ਕਹਿ ਲਈਏ ਵੀ ਪੂਰਬੀ ਸਿਰਾ ਕਿੱਥੋਂ ਤੱਕ ਫੈਲੀ ਸੀਗੀ? ਤਾਂ ਇਹਦਾ ਆਨਸਰ ਆ ਜਾਊਗਾ ਆਲਮਗੀਰ। ਆਲਮਗੀਰ ਸ਼ਹਿਰ ਮਿਲਿਆਗਾ ਯੂਪੀ ਦੇ ਵਿੱਚ। ਇਹਦਾ ਮਤਲਬ ਜਿਹੜਾ ਕਹਿ ਲਈਏ ਪੂਰਬ ਵਾਲਾ ਪਾਸਾ ਸੀ, ਉਹ ਯੂਪੀ ਤੱਕ ਫੈਲਿਆ ਹੋਇਆ ਸੀਗਾ। ਤੇ ਚੌਂਤੀਵਾਂ, ਕਾਲੀ ਬੰਗਾ ਦੀ ਖੋਜ ਕਿਸ ਨੇ ਕੀਤੀ ਸੀ? ਕਾਲੀ ਬੰਗਾ ਦੀ ਖੋਜ ਕਿਹਨੇ ਕੀਤੀ ਸੀਗੀ? ਆਰ ਐਸ ਬਿਸਤ, ਬੁਰਜਵਾਸੀ ਲਾਲ, ਜਗਦੱਤ ਸ਼ਰਮਾ, ਡੀ ਆਰ ਸਾਹਨੀ। ਤਾਂ ਚੌਂਤੀਵੇਂ ਦਾ ਬੀ ਆ ਜਾਊਗਾ ਜੀ ਬੁਰਜਵਾਸੀ ਲਾਲ, ਬੀ ਐਸ ਲਾਲ ਵੀ ਕਹਿੰਦੇ ਆ, ਬੁਰਜਵਾਸੀ ਲਾਲ, ਇਹਨੇ ਕੀਤੀ ਸੀਗੀ ਕਾਲੀ ਬੰਗਾ, ਕਿਉਂਕਿ ਇੱਥੇ ਕਾਲੀਆਂ ਬੰਗਾਂ ਦੇ ਟੋਟੇ ਮਿਲੇ ਸੀਗੇ, ਇਸ ਕਰਕੇ ਸ਼ਹਿਰ ਦਾ ਨਾਂ ਇਹ ਰਾਜਸਥਾਨ ਦੇ ਵਿੱਚ ਹੈ ਕਾਲੀਆਂ ਬੰਗਾਂ, ਕਾਲੀ ਬੰਗਾ ਪੈ ਗਿਆ ਸੀ। ਪੈਂਤੀਵਾਂ, ਪਸ਼ੂਪਤੀ ਦੀ ਮੋਹਰ ਕਿੱਥੋਂ ਮਿਲੀ ਆ? ਇੱਕ ਨਾ ਮੋਹਰ ਮਿਲੀ ਆ, ਉਹ ਤੇ ਬੈਠਾ ਜਿਹੜਾ ਇੱਕ ਦੇਵਤਾ ਬੈਠਾ ਗਾ ਤੇ ਉਹਦੇ ਮਤਲਬ ਤਿੰਨ ਸਿੰਗ ਸਿਰ ਨੇ, ਸਿਰ ਦੇ ਉੱਤੇ ਤਿੰਨ ਸਿੰਗ ਨੇ, ਆਸੇ-ਪਾਸੇ ਉਹ ਪਸ਼ੂ ਬਿਠਾਈ ਬੈਠਾ, ਇਸ ਕਰਕੇ ਉਹਨੂੰ ਪਸ਼ੂਪਤੀ ਦੇਵਤਾ ਕਹਿੰਦੇ ਆ ਜਾਂ ਪਸ਼ੂਪਤੀ ਕਹਿੰਦੇ ਆ। ਉਹਦੀ ਇੱਕ ਮੋਹਰ ਮਿਲੀ ਆ। ਵੀ ਜ਼ਿਆਦਾਤਰ ਜਿਹੜੀ ਆਪਾਂ ਕਹਿ ਲਈਏ ਵੀ ਲਿਪੀ ਲੁਪੀ ਆ ਨਾ, ਕੁਝ ਮੋਹਰਾਂ ਤੇ ਹੀ ਮਿਲੀ ਆ। ਤੇ ਉਹ ਮੋਹਰ ਕਿੱਥੋਂ ਮਿਲੀ ਆ? ਉਹ ਮਿਲੀ ਆ ਮੋਹਨਜੋਦੜੋ। ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਮੋਹਨਜੋਦੜੋ ਸ਼ਹਿਰ ਇਹੋ ਜਿਹਾ ਜਿੱਥੇ ਸਭ ਤੋਂ ਜ਼ਿਆਦਾ ਵੱਧ ਚੀਜ਼ਾਂ ਮਿਲਣਗੀਆਂ। ਛੱਤੀਵਾਂ, ਕਿਸ ਚੀਜ਼ ਦੀ ਉਪਜ ਵਿੱਚ ਸਿੰਧ ਘਾਟੀ ਦੇ ਲੋਕ ਸਾਰੇ ਸੰਸਾਰ ਦੇ ਵਿੱਚ ਪ੍ਰਸਿੱਧ ਸੀਗੇ? ਫੇਮਸ ਸੀਗਾ, ਸਿੰਧ ਘਾਟੀ ਵਾਲੇ ਫੇਮਸ ਸੀ ਪੂਰੇ ਆਲ ਵਰਲਡ ਦੇ ਵਿੱਚ। ਕਿਹੜੀ ਚੀਜ਼ ਨੂੰ ਲੈ ਕੇ, ਕਿਹੜੀ ਪੈਦਾਵਾਰ ਨੂੰ ਲੈ ਕੇ ਉਹ ਫੇਮਸ ਚੀਜ਼ ਸੀਗੀ ਜੀ? ਕਪਾਹ। ਸਭ ਤੋਂ ਵੱਧ ਜਿਹੜੀ ਕਪਾਹ ਸੀਗੀ ਉਹ ਸਿੰਧ ਘਾਟੀ ਦੀ ਮਤਲਬ ਬਾਹਰਲੇ ਮੁਲਕਾਂ ਨੂੰ ਭੇਜੀ ਜਾਂਦੀ ਸੀਗੀ, ਇਸੇ ਕਰਕੇ ਸਿੰਧ ਘਾਟੀ ਵਾਲੇ ਕਪਾਹ ਦੇ ਲਈ ਜਾਣੇ ਜਾਂਦੇ ਸੀ। ਸੈਂਤੀਵਾਂ, ਸਿੰਧ ਘਾਟੀ ਦੇ ਲੋਕ ਸਭ ਤੋਂ ਵੱਧ ਪੂਜਾ ਕਿਸ ਦੀ ਕਰਦੇ ਸੀ? ਸੈਂਤੀਵਾਂ, ਇਹ ਕਰਦੇ ਸੀ ਮਾਤ ਦੇਵੀ ਦੀ, ਮਾਤਰ ਦੇਵੀ ਦੀ, ਮਾਤਰ ਦੇਵੀ ਦੀ ਪੂਜਾ ਕਰਦੇ ਸੀਗੇ। ਅਠੱਤੀ, ਕਾਲੀ ਬੰਗਾ ਕਿੱਥੇ ਸਥਿਤ ਆ? ਇਹ ਰਾਜਸਥਾਨ ਦੇ ਵਿੱਚ ਆ ਗਿਆ। ਸਿੰਧ ਘਾਟੀ ਸੱਭਿਅਤਾ ਦੀਆਂ ਜ਼ਿਆਦਾਤਰ ਮੋਹਰਾਂ ਤੇ ਮੂਰਤੀਆਂ ਕਿਸ ਦੀਆਂ ਬਣੀਆਂ ਮਿਲੀਆਂ ਨੇ? ਜ਼ਿਆਦਾਤਰ ਮੋਹਰਾਂ ਅਤੇ ਮੂਰਤੀਆਂ ਕਿਹੜੀ ਚੀਜ਼ ਦੀਆਂ ਬਣਦੀਆਂ ਸੀਗੀਆਂ? ਉਨਤਾਲੀ ਦਾ ਕੀ ਆਊ ਜੀ? ਟੈਰਾਕੋਟਾ। ਟੈਰਾਕੋਟਾ ਇੱਕ ਤਰ੍ਹਾਂ ਦੀ ਮਿੱਟੀ ਸੀ, ਮਿੱਟੀ ਨੂੰ ਪਕਾ ਕੇ ਜਿਹੜੀਆਂ ਮੋਹਰਾਂ ਬਣਦੀਆਂ ਸੀ, ਪੱਕੀ ਮਿੱਟੀ ਨੂੰ ਆਪਾਂ ਟੈਰਾਕੋਟਾ ਕਹਿੰਦੇ ਸੀ। ਟੈਰਾਕੋਟਾ ਦੀਆਂ ਜ਼ਿਆਦਾਤਰ ਜਿਹੜੀਆਂ ਮੋਹਰਾਂ ਮਿਲੀਆਂ ਨੇ ਨਾ ਜਾਂ ਮੂਰਤੀਆਂ ਬਣੀਆਂ ਨੇ, ਉਹ ਟੈਰਾਕੋਟਾ ਦੀਆਂ ਬਣੀਆਂ। ਸਿੰਧ ਘਾਟੀ ਸੱਭਿਅਤਾ ਦੇ ਪਤਨ ਦੇ ਕੀ ਕਾਰਨ ਸੀ? ਭੁਚਾਲ, ਸੋਕਾ ਪੈਣ ਕਾਰਨ, ਆਰੀਆ ਦੇ ਹਮਲੇ ਜਾਂ ਸਾਰੇ? ਤੇ ਇਹ ਉਪਰੋਕਤ ਸਾਰੇ ਹੀ ਕਹਿ ਸਕਦੇ ਆ। ਕੋਈ ਕਹਿੰਦਾ ਭੁਚਾਲ ਕਰਕੇ, ਕੋਈ ਸੋਕਾ ਪੈਣ ਕਰਕੇ, ਕਈ ਆਂਹਦੇ ਆਰੀਆ ਦੇ ਹਮਲੇ, ਕੁਝ ਵੀ ਹੋ ਸਕਦਾ ਹੈਗਾ। ਤਾਂ ਉਪਰੋਕਤ ਸਾਰੇ ਕਾਰਨ ਹੀ ਆ। ਠੀਕ ਹੈ, ਜੇ ਵੀਡੀਓ ਚੰਗੀ ਲੱਗੀ ਤਾਂ ਤੁਸੀਂ ਇਸ ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰ ਦਿਓ। ਸੋ ਸਾਰਿਆਂ ਦਾ ਧੰਨਵਾਦ, thank you.